ਹੁਣ ਚਰਚ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਆ ਕਿ ਇਸ ਬਾਈਬਲ ਦੇ ਅੰਦਰ ਤਿੰਨ ਖਿਚਾਵ ਆ। ਤੁਸੀਂ ਸਭ ਜਾਣਦੇ ਆ ਕਿ ਬਾਈਬਲ ਦੇ ਅੰਦਰ ਤਿੰਨ ਖਿਚਾਵ ਆ। ਹੁਣ ਤਿੰਨ ਖਿਚਾਵ, ਇੱਕ, ਦੋ, ਤਿੰਨ ਕਹਿ ਲੈਣ ਨਾਲ ਤਿੰਨ ਖਿਚਾਵ ਪਤਾ ਨਹੀਂ ਲੱਗੇ। ਇਹਨਾਂ ਖਿਚਾਵਾਂ ਦੇ ਅੰਦਰ ਹੈ ਕੀ ਆ, ਉਹ ਸਮਝਣਾ ਜ਼ਰੂਰੀ ਹੈ। ਪਹਿਲਾ ਖਿਚਾਵ, ਨਬੀ ਨੇ ਕਿਹਾ, ਬੀਮਾਰਾਂ ਦੀ ਚੰਗਾਈ ਆ। ਪਹਿਲਾ ਖਿਚਾਵ ਬੀਮਾਰਾਂ ਦੀ ਚੰਗਾਈ ਆ। ਜਦੋਂ ਕੋਈ ਰੋਗੀ ਵਿਅਕਤੀ ਆਉਂਦਾ ਹੈ, ਤਾਂ ਉਸ ਨੂੰ ਯਿਸੂ ਚੰਗਾ ਕਰਦਾ। ਇਹ ਕੀ ਆ? ਔਰ ਨਬੀ ਨੇ ਕਿਹਾ, ਪਹਿਲਾ ਖਿਚਾਵ ਕੁੰਡੀ ਨੂੰ ਮਾਸ ਆ, ਜੋ ਮੱਛੀ ਨੂੰ ਅਟਰੈਕਟ ਕਰਦਾ ਹੈ। ਇਹ ਸਿਰਫ ਮੱਛੀ ਨੂੰ ਅੰਦਰ ਲਿਆਉਣ ਲਈ ਹੈ। ਕੁਝ ਚਰਚ ਇਸ ਬੁਨਿਆਦ ਤੇ ਖੜੇ ਆ, ਉਸ ਤੋਂ ਅੱਗੇ ਪਿੱਛੇ ਉਹ ਕੁਝ ਨਹੀਂ ਜਾਣਦੇ, ਉਹ ਚੰਗਾਈਆਂ ਤੇ ਲੱਗੇ ਹੋਏ ਆ। ਕੋਈ ਗੱਲ ਨਹੀਂ, ਹਰ ਇੱਕ ਦਾ ਨਿਆਂ ਖੁਦਾ ਨੇ ਕਰਨਾ ਹੈ, ਅਸੀਂ ਇੱਥੇ ਨਿਆਂਈ ਨਹੀਂ ਬੈਠੇ ਹੋਏ, ਹਰ ਇੱਕ ਕੰਮ ਦਾ ਨਿਆਂ ਉਹਦੇ ਹੱਥ ਵਿੱਚ ਹੈ। ਪਰ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ, ਪਹਿਲਾ ਖਿਚਾਵ ਬੀਮਾਰਾਂ ਦੀ ਚੰਗਾਈ ਹੈ, ਔਰ ਬੀਮਾਰਾਂ ਦੀ ਚੰਗਾਈ ਬੱਚਿਆਂ ਦਾ ਭੋਜਨ ਆ, ਜੋ ਖੁਦਾ ਆਪਣੇ ਚੁਣੇ ਹੋਏ ਬੱਚਿਆਂ ਨੂੰ ਦਿੰਦਾ ਆ ਔਰ ਉਹਨੇ ਦੇਣਾ ਆ। ਪਰ ਖੁਦਾ ਨਹੀਂ ਚਾਹੁੰਦਾ ਕਿ ਅਸੀਂ ਪਹਿਲੇ ਖਿਚਾਵ ਤੱਕ ਸੀਮਿਤ ਰਹੀਏ, ਉਹ ਚਾਹੁੰਦਾ ਆ ਅੱਗੇ ਵਧੀਏ। ਹੁਣ ਅਗਲਾ ਖਿਚਾਵ ਕੀ ਹੈ? ਦਿਲਾਂ ਦੇ ਖਿਆਲ ਬੁੱਝਣਾ। ਇਹ ਜ਼ਰੂਰੀ ਹੈ? ਹਾਂਜੀ, ਬਹੁਤ ਜ਼ਰੂਰੀ ਹੈ। ਦਿਲਾਂ ਦੇ ਖਿਆਲ ਬੁੱਝਣ ਦਾ ਮਤਲਬ ਇਹ ਨਹੀਂ ਆ ਸਿਰਫ ਕਿ ਮੈਂ ਵਿਲੀਅਮ ਬ੍ਰਾਨਮ ਦੀ ਤਰ੍ਹਾਂ ਇਸ ਤਰ੍ਹਾਂ ਪਿੱਠ ਘੁਮਾਵਾਂ ਤੇ ਕਹਾਂ ਕਿ ਇੱਥੇ ਇੱਕ ਭਾਈ ਹੈ, ਉਹਨੇ ਰੈੱਡ ਸ਼ਰਟ ਪਹਿਨੀ ਹੋਈ ਹੈ ਔਰ ਉਹਦੇ ਘਰ ਦੇ ਵਿੱਚ ਇਹ ਸਮੱਸਿਆ। ਇਹੀ ਦਿਲਾਂ ਦੇ ਖਿਆਲ ਬੁੱਝਣਾ ਨਹੀਂ ਹੈ। ਦਿਲਾਂ ਦੇ ਖਿਆਲ ਬੁੱਝਣ ਦਾ ਮਤਲਬ ਹੈ ਜੋ ਤੁਹਾਡੇ ਦਿਲ ਵਿੱਚ ਚੱਲ ਰਿਹਾ ਸੀ, ਉਹ ਵਚਨ ਦੁਆਰਾ ਪ੍ਰਗਟ ਕੀਤਾ ਗਿਆ, ਚਾਹੇ ਉਹ ਧਰਮ ਸੀ ਤੇ ਚਾਹੇ ਕੁਧਰਮ ਸੀ। ਕਿਉਂਕਿ ਜਦ ਤੱਕ ਬੰਦੇ ਦਾ ਦਿਲ ਨਹੀਂ ਖੋਲ੍ਹਿਆ ਜਾਂਦਾ, ਤਦ ਤੱਕ ਪਤਾ ਨਹੀਂ ਲੱਗਦਾ ਕਿ ਉਹਦੇ ਦਿਲ ਵਿੱਚ ਚੱਲ ਕੀ ਰਿਹਾ ਹੈ। ਔਰ ਇਹ ਬੰਦਾ ਨਹੀਂ ਖੋਲ੍ਹ ਸਕਦਾ, ਇਹ ਵਚਨ ਖੋਲ੍ਹਦਾ ਹੈ, ਕਿਉਂਕਿ ਖੁਦਾ ਦਾ ਵਚਨ ਹਰੇਕ ਦੋ ਧਾਰੀ ਤਿੱਖੀ ਤਲਵਾਰ ਨਾਲੋਂ ਵੀ ਤਿੱਖਾ ਆ, ਦੋ ਧਾਰੀ ਤਲਵਾਰ ਨਾਲੋਂ ਤਿੱਖਾ ਆ, ਅਤੇ ਗੁੱਦੇ ਗੁੱਦੇ ਅਤੇ ਬੱਧ ਬੱਧ ਨੂੰ ਵਿੰਨ੍ਹ ਸੁੱਟਦਾ ਹੈ ਤੇ ਮਨ ਦੀਆਂ ਗੁਪਤ ਗੱਲਾਂ ਨੂੰ ਪ੍ਰਗਟ ਕਰਦਾ। ਆਹ ਆ ਦਿਲਾਂ ਦੇ ਖਿਆਲ ਬੁੱਝਣਾ। ਕਿਉਂਕਿ ਪ੍ਰਭੂ ਨੇ ਕਿਹਾ, ਇੱਕ ਭਲਾ ਮਨੁੱਖ ਭਲੇ ਖਜ਼ਾਨੇ ਚੋਂ ਭਲੀਆਂ ਗੱਲਾਂ ਕੱਢਦਾ ਅਤੇ ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ ਬੁਰੀਆਂ ਗੱਲਾਂ ਕੱਢਦਾ। ਦੇਖੋ, ਜਦ ਮੈਂ ਮਸੀਹ ਨਹੀਂ ਸੀ, ਮੈਨੂੰ ਪਤਾ ਹੀ ਨਹੀਂ ਸੀ ਕਿ ਮੇਰੇ ਦਿਲ ਵਿੱਚ ਕੀ ਬੁਰਿਆਈ ਤੇ ਕੀ ਭਲਾਈ ਹੈ। ਮੈਨੂੰ ਨਹੀਂ ਸੀ ਪਤਾ। ਅਸੀਂ ਸੋਚਦੇ ਸੀ ਕਿ ਜੋ ਚੱਲ ਰਿਹਾ ਇਹੀ ਜ਼ਿੰਦਗੀ ਆ। ਪਰ ਜਦੋਂ ਵਚਨ ਦੇ ਸਾਹਮਣੇ ਆਏ, ਵਚਨ ਦਾ ਸ਼ੀਸ਼ਾ ਸਾਹਮਣੇ ਰੱਖਿਆ ਗਿਆ ਤੇ ਜੋ ਦਿਲ ਦੀ ਬੁਰਿਆਈ ਸੀ, ਉਹ ਵਚਨ ਨੇ ਖੋਲ੍ਹ ਕੇ ਸਮਝਾ ਦਿੱਤੀ। ਇਹ ਆ ਦੂਸਰਾ ਖਿਚਾਵ।
ਤੁਹਾਡੇ ਚੋਂ ਕਈ ਲੋਕ ਆ ਜਿਹੜੇ ਹਾਲੇ ਵਚਨ ਦੇ ਸਾਹਮਣੇ ਨਹੀਂ ਆਏ, ਉਹ ਬਿਲਡਿੰਗ ਚ ਆਉਂਦੇ ਆ। ਕੁਝ ਲੋਕ ਬਿਲਡਿੰਗ ਚ ਆਉਂਦੇ ਆ, ਇੱਥੇ ਬੈਠ ਕੇ ਚਲੇ ਜਾਂਦੇ ਆ। ਜ਼ਰੂਰਤ ਇੱਥੇ ਆ ਕੇ ਬੈਠਣ ਦੀ ਨਹੀਂ ਹੈ, ਜ਼ਰੂਰਤ ਹੈ ਇਸ ਸ਼ੀਸ਼ੇ ਦੇ ਅੱਗੇ ਆਉਣ ਦੀ। ਜ਼ਰੂਰਤ ਕੀ ਹੈ? ਇਸ ਸ਼ੀਸ਼ੇ ਦੇ ਅੱਗੇ ਬੈਠਣ ਦੀ, ਕਿਉਂਕਿ ਇਹ ਫਿਰ ਦੂਸਰਾ ਖਿਚਾਵ ਪ੍ਰਗਟ ਕਰਦਾ ਹੈ। ਕਿਉਂਕਿ ਜਦ ਤੱਕ ਦੂਸਰਾ ਖਿਚਾਵ ਨਹੀਂ ਪ੍ਰਗਟ ਹੁੰਦਾ, ਤਦ ਤੱਕ ਤੁਹਾਡੀ ਜ਼ਿੰਦਗੀ ਦੀ ਸ਼ੁਰੂਆਤ ਨਹੀਂ ਹੁੰਦੀ। ਆਮੀਨ। ਹੁਣ ਤੁਸੀਂ ਕਹਿੰਦੇ ਹੋ ਕਿ ਕਿੱਦਾਂ? ਮੂਸਾ ਨੂੰ ਖੁਦਾ ਨੇ ਸੇਵਕਾਈ ਦਿੱਤੀ। ਸੇਵਕਾਈ ਦੇਣ ਤੋਂ ਪਹਿਲਾਂ ਜੋ ਉਹਦੇ ਦਿਲ ਵਿੱਚ ਸੀ, ਖੁਦਾ ਨੇ ਬਾਹਰ ਕੱਢਿਆ। ਕੀ ਸੀ ਉਹਦੇ ਅੰਦਰ? ਕੋੜ੍ਹ। ਨਬੀ ਨੇ ਕਿਹਾ, ਇਸ ਤੋਂ ਪਹਿਲਾਂ ਕਿ ਖੁਦਾ ਉਹਨੂੰ ਸੇਵਕਾਈ ਚ ਅੱਗੇ ਲੈ ਕੇ ਜਾਵੇ, ਪਹਿਲਾਂ ਉਹਦੇ ਅੰਦਰਲਾ ਕੋੜ੍ਹ ਉਹਨੇ ਬਾਹਰ ਕੱਢਿਆ। ਕਹਿੰਦਾ, ਮੈਨੂੰ ਚਿੰਨ੍ਹ ਦੇ। ਕਹਿੰਦਾ, ਠੀਕ ਹੈ, ਆਪਣਾ ਹੱਥ ਦਿਲ ਤੇ ਰੱਖ। ਉਹਨੇ ਰੱਖਿਆ ਤੇ ਹੱਥ ਨੂੰ ਪੂਰੇ ਨੂੰ, ਕੋੜ੍ਹ ਕਿੱਥੇ ਸੀ? ਨਬੀ ਕਹਿੰਦਾ, ਕੋੜ੍ਹ ਉਹਦੇ ਅੰਦਰ ਸੀ ਤੇ ਹੱਥ ਰੱਖਣ ਨਾਲ ਉਹ। ਹੁਣ ਤੁਸੀਂ ਕਹਿੰਦੇ ਹੋ ਕਿ ਮੇਰੀ ਮਸੀਹ ਜ਼ਿੰਦਗੀ ਦੀ ਹਾਲੇ ਤੱਕ ਸ਼ੁਰੂਆਤ ਨਹੀਂ ਹੋ ਰਹੀ, ਮੈਨੂੰ ਤਜਰਬਾ ਨਹੀਂ ਮਿਲ ਰਿਹਾ। ਜਰਾ ਦਿਲ ਦਾ ਖਿਆਲ ਪ੍ਰਗਟ ਕਰ ਲੈਣ ਦਿਓ, ਦੇਖਿਓ ਅੰਦਰਲਾ ਕੋੜ੍ਹ ਬਾਹਰ ਆ ਜਾਣਾ। ਔਰ ਜਦ ਅੰਦਰੋਂ ਕੋੜ੍ਹ ਬਾਹਰ ਆ ਗਿਆ ਤਾਂ ਤੁਹਾਡੀ ਇੱਕ ਨਵੀਂ ਸ਼ੁਰੂਆਤ ਹੋ ਜਾਣੀ ਆ। ਇਸ ਲਈ ਪਹਿਲਾ ਖਿਚਾਵ ਬੀਮਾਰਾਂ ਦੀ ਚੰਗਾਈ ਆ, ਇਹ ਉੱਪਰਲੀ ਪਰਤ ਆ, ਬੀਮਾਰਾਂ ਦੀ ਚੰਗਾਈ। ਉਸ ਤੋਂ ਨਿਚਲੀ ਪਰਤ, ਜੋ ਕਿ ਦੂਸਰੀ ਪਰਤ ਆ, ਉਹ ਹੈ ਦਿਲਾਂ ਦੇ ਖਿਆਲ ਬੁੱਝਣਾ। ਤੁਹਾਡੇ ਬੁੱਝੇ ਜਾਂਦੇ ਕਿ ਨਹੀਂ? ਜਦ ਇੱਥੇ ਲਿਖਤਾਂ ਖੁੱਲ੍ਹਦੀਆਂ, ਜਦ ਪ੍ਰਕਾਸ਼ਨ ਖੁੱਲ੍ਹਦਾ ਹੈ, ਜੋ ਤੁਹਾਡੇ ਅੰਦਰ ਵਿਚਾਰ ਹੁੰਦੇ ਆ, ਉਹ ਸਾਹਮਣੇ ਸਕਰੀਨ ਤੇ ਦਿਖਾਏ ਜਾ ਰਹੇ ਹੁੰਦੇ ਆ। ਆਮੀਨ। ਹਰ ਇੱਕ ਇੱਥੇ ਆਪਣੇ ਆਪ ਨੂੰ ਦੇਖ ਰਿਹਾ ਹੁੰਦਾ ਆ। ਇਹ ਆ ਦਿਲਾਂ ਦੇ ਖਿਆਲ ਬੁੱਝਣਾ, ਕਿਉਂਕਿ ਇਹ ਸੰਦੇਸ਼ ਖਾਲੀ ਟੇਪਾਂ ਭਰਨ ਦੇ ਲਈ ਨਹੀਂ ਸੀ, ਇਹ ਚੁਣਿਆ ਹੋਇਆਂ ਦੇ ਅੰਦਰੋਂ ਕੋੜ੍ਹ ਕੱਢਣ ਦੇ ਲਈ ਸੀ। ਕਿਉਂਕਿ ਇਹ ਸੰਦੇਸ਼ ਧੋਬੀ ਦਾ ਸਾਬਣ ਅਤੇ ਸੁਨਿਆਰੇ ਦੀ ਅੱਗ ਹੈ। ਔਰ ਸਕਰੀਨ ਤੇ ਤੁਹਾਨੂੰ, ਇਸ ਪਰਦੇ ਤੇ ਤੁਹਾਡੇ ਦਿਲਾਂ ਦੇ ਖਿਆਲ ਖੋਲ੍ਹ ਕੇ ਦਿਖਾਏ ਜਾ ਰਹੇ ਹੁੰਦੇ ਆ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇ। ਉਸ ਤੋਂ ਬਾਅਦ ਅਗਲਾ ਖਿਚਾਵ ਕੀ ਹੈ? ਵਚਨ ਦਾ ਖੋਲ੍ਹਿਆ ਜਾਣਾ। ਤੀਜਾ ਕੀ ਹੈ? ਵਚਨ ਦਾ ਖੋਲ੍ਹਿਆ ਜਾਣਾ। ਹੁਣ ਵਚਨ ਦਾ ਖੋਲ੍ਹਿਆ ਜਾਣਾ, ਤੁਸੀਂ ਕਹੋ ਇਹ ਤੀਸਰਾ ਖਿਚਾਵ ਹੈ, ਮੇਰਾ ਤੇ ਇੱਥੇ ਠੋਕ ਕੇ ਆਮੀਨ ਹੈ ਕਿ ਤੀਸਰਾ ਖਿਚਾਵ ਕੀ ਹੈ? ਵਚਨ ਦਾ ਖੋਲ੍ਹਿਆ ਜਾਣਾ। ਵਿਲੀਅਮ ਬ੍ਰਾਨਮ ਨੇ 1933 ਤੋਂ ਸੇਵਕਾਈ ਸ਼ੁਰੂ ਕੀਤੀ ਔਰ 1965 ਤੱਕ ਉਹਨਾਂ ਦੀ ਸੇਵਕਾਈ ਚੱਲਦੀ ਰਹੀ। ਔਰ ਉਹਦੇ ਵਿੱਚ ਪਹਿਲਾ, ਦੂਸਰਾ, ਤੀਸਰਾ ਖਿਚਾਵ ਵਾਪਰਿਆ ਔਰ ਇਹ ਦੋਨੋਂ ਖਿਚਾਵ ਨਾਲ, ਤਿੰਨੇ ਖਿਚਾਵ ਨਾਲ ਨਾਲ ਚੱਲਦੇ ਰਹੇ।
ਔਰ ਆਖਰੀ ਖਿਚਾਵ ਜੋ ਸੀ, ਉਹ ਸੀ ਵਚਨ ਦਾ ਖੋਲ੍ਹਿਆ ਜਾਣਾ, ਜਿਹਦੇ ਵਿੱਚ ਮੋਹਰਾਂ ਸ਼ਾਮਿਲ ਹਨ, ਤੁਰੀਆਂ, ਕਟੋਰੇ, 70 ਹਫ਼ਤੇ, ਇਹ ਸਭ ਚੀਜ਼ਾਂ, ਸੱਤ ਕਲੀਸਿਆ ਕਾਲ, ਇਹ ਵਚਨ ਦਾ ਖੋਲ੍ਹਿਆ ਜਾਣਾ ਸੀ ਜੋ ਕਿ ਉਹਨੇ ਬਿਆਨ ਕੀਤਾ। ਤੁਸੀਂ ਕਹੋ ਕਿ ਤੀਸਰਾ ਖਿਚਾਵ ਹੋ ਗਿਆ ਪੂਰਾ, ਕਿਉਂਕਿ ਵਚਨ ਖੁੱਲ੍ਹ ਗਿਆ। ਇਹ ਜੋ ਵਚਨ ਖੁੱਲ੍ਹਿਆ 1965 ਤੱਕ, ਇਹ ਵਿਲੀਅਮ ਬ੍ਰਾਨਮ ਦਾ ਤੀਸਰਾ ਖਿਚਾਵ ਸੀ। ਤੁਹਾਡਾ ਤੀਸਰਾ ਖਿਚਾਵ ਭਾਈਓ ਉਸ ਦਿਨ ਸ਼ੁਰੂ ਹੁੰਦਾ ਜਿਸ ਦਿਨ ਵਚਨ ਤੁਹਾਡੇ ਤੇ ਖੁੱਲ੍ਹਦਾ ਹੈ। ਸੁਣੋ, ਸੁਣੋ ਧਿਆਨ ਦੇ ਨਾਲ। ਵਿਲੀਅਮ ਬ੍ਰਾਨਮ ਦਾ ਤੀਸਰਾ ਖਿਚਾਵ ਆਪਣਾ ਖਿਚਾਵ ਨਾ ਬਣਾਓ। ਮੋਹਰਾਂ ਦਾ ਖੋਲ੍ਹਣਾ ਵਿਲੀਅਮ ਬ੍ਰਾਨਮ ਦਾ ਖਿਚਾਵ ਸੀ, ਕਿਉਂਕਿ ਉਹ ਸੱਤਵਾਂ ਦੂਤ ਆ। ਪਰ ਦੁਲਹਨ ਦਾ ਹਰ ਵਿਅਕਤੀ ਆਪਣਾ ਤੀਸਰਾ ਖਿਚਾਵ ਉਦੋਂ ਪਾਉਂਦਾ ਆ ਜਦ ਨਿੱਜੀ ਤੌਰ ਤੇ ਉਹਦੇ ਉੱਤੇ ਵਚਨ ਖੁੱਲ੍ਹਦਾ ਹੈ। ਪ੍ਰੋਬਲਮ ਇਹ ਆ ਕਿ ਤੀਸਰੇ ਖਿਚਾਵ ਦੀ ਡਿਟੇਲ ਸਾਰਿਆਂ ਨੂੰ ਪਤਾ ਹੈ ਕਿ ਪਹਿਲਾ ਖਿਚਾਵ ਬਿਮਾਰਾਂ ਦੀ ਚੰਗਾਈ ਹੈ, ਦੂਸਰਾ ਖਿਚਾਵ ਦਿਲਾਂ ਦੇ ਖਿਆਲ ਬੁੱਝਣਾ ਤੇ ਤੀਸਰਾ ਖਿਚਾਵ ਵਚਨ ਦਾ ਖੋਲ੍ਹਿਆ ਜਾਣਾ। ਵਿਲੀਅਮ ਬ੍ਰਾਨਮ ਨੇ ਬਿਮਾਰ ਚੰਗੇ ਕੀਤੇ, ਵਿਲੀਅਮ ਬ੍ਰਾਨਮ ਨੇ ਦਿਲਾਂ ਦੇ ਖਿਆਲ ਬੁੱਝੇ, ਵਿਲੀਅਮ ਬ੍ਰਾਨਮ ਨੇ ਵਚਨ ਖੋਲ੍ਹਿਆ, ਤੀਸਰਾ ਖਿਚਾਵ ਅਮਰੀਕਾ ਦੇ ਵਿੱਚ ਪੂਰਾ ਹੋ ਗਿਆ। ਫਿਰ ਤੁਸੀਂ ਇੱਥੇ ਕੀ ਕਰ ਰਹੇ ਹੋ? ਤੀਸਰਾ ਖਿਚਾਵ ਤੇ ਪੂਰਾ ਹੋ ਗਿਆ, ਤਿੰਨੇ ਖਿਚਾਵ ਉੱਥੇ ਪੂਰੇ ਹੋ ਗਏ। ਮੈਂ ਫੇਰ ਦੁਹਰਾ ਰਿਹਾ, ਇਹ ਉਹਦੇ ਖਿਚਾਵ ਸੀ ਤੇ ਇਹ ਉਹਦੇ ਅੰਦਰ ਪੂਰੇ ਹੋਏ ਹੈ। ਅੱਜ ਇਹਨਾਂ ਤਿੰਨਾਂ ਖਿਚਾਵਾਂ ਦੀ ਤੁਹਾਨੂੰ ਜ਼ਰੂਰਤ ਆ। ਆਮੀਨ। ਇਹ ਬਾਈਬਲ ਦੇ ਤਿੰਨ ਖਿਚਾਵ ਹਰ ਵਿਅਕਤੀ ਨੂੰ ਚਾਹੀਦੇ ਆ। ਬਿਮਾਰੀ ਤੋਂ ਸ਼ਿਫਾ ਪਾਉਣਾ, ਇਹ ਇੱਕ ਬਿਆਨਾ ਆ। ਨਬੀ ਨੇ ਕਿਹਾ, ਜੋ ਖੁਦਾ ਤੁਹਾਨੂੰ ਬਿਮਾਰੀ ਤੋਂ ਸ਼ਿਫਾ ਦੇ ਸਕਦਾ, ਉਹ ਖੁਦਾ ਤੁਹਾਡੇ ਦਿਲਾਂ ਦੇ ਖਿਆਲ ਵੀ ਪ੍ਰਗਟ ਕਰੇਗਾ। ਜੋ ਖੁਦਾ ਤੁਹਾਡੇ ਦਿਲਾਂ ਦੇ ਖਿਆਲ ਪ੍ਰਗਟ ਕਰੇਗਾ, ਉਹ ਤੁਹਾਡੇ ਉੱਤੇ ਆਪਣਾ ਵਚਨ ਵੀ ਖੋਲ੍ਹੇਗਾ। ਆਮੀਨ। ਪਰ ਇਹਦੇ ਲਈ ਪਹਿਲਾ ਚਰਨ, ਦੂਸਰਾ ਚਰਨ ਤੁਹਾਨੂੰ ਪੂਰਾ ਕਰਨਾ ਪੈਣਾ ਹੈ। ਔਰ ਤੀਸਰੇ ਚਰਨ ਦੇ ਵਿੱਚ ਵੀ ਤੁਹਾਨੂੰ ਆਪ ਮਿਹਨਤ ਕਰਦੇ ਹੋਏ ਅੱਗੇ ਵਧਣਾ ਪੈਣਾ ਆ, ਤਾਂ ਕਿ ਤੁਸੀਂ ਉਸ ਗੱਲ ਨੂੰ ਅੱਛੀ ਤਰ੍ਹਾਂ ਸਮਝ ਸਕੋ। ਆਮੀਨ। ਇਸ ਲਈ ਜਦ ਚਰਚ ਦੇ ਵਿੱਚ ਆਓ ਤਾਂ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਬਣਾ ਕੇ ਆਓ ਕਿ ਮੈਂ ਚੇਲਾ ਆਂ ਤੇ ਮੈਂ ਸਿੱਖਣਾ ਆਂ। ਮੈਂ ਇੱਕ ਚੇਲਾ ਆਂ ਤੇ ਮੈਂ ਸਿੱਖਣਾ ਆ, ਕਿਉਂਕਿ ਮੈਂ ਮੂਰਖਾਂ ਦਾ ਝੁੰਡ ਨਹੀਂ ਬਣਨਾ ਚਾਹੁੰਦਾ। ਮੈਂ ਚਤਰ ਕੁਆਰੀਆਂ ਦਾ ਝੁੰਡ ਆਂ, ਜਿਨ੍ਹਾਂ ਨੂੰ ਉਹ ਆਦਰ ਦੇ ਨਾਲ ਅੰਦਰ ਬੁਲਾ ਰਿਹਾ। ਆਓ ਮੇਰੇ ਪਿਤਾ ਦੇ ਮੁਬਾਰਕ ਲੋਗੋ, ਉਸ ਰਾਜ ਨੂੰ ਲਓ ਜੋ ਮੇਰੇ ਸਵਰਗੀ ਪਿਤਾ ਨੇ ਤੁਹਾਡੇ ਲਈ ਤਿਆਰ ਕੀਤਾ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇ।